ਰਿਸ਼ਤੇ ਦੀ ਐਡ ਸਿਰਫ ਉਹਨਾਂ ਦੀ ਪਾਈ ਜਾਂਦੀ ਹੈ ਜਿਨ੍ਹਾਂ ਨੇ ਸਾਡੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਕੀਤਾ ਹੋਵੇਗਾ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਮੋਗਾ, ਗੋਤ ਧਾਲੀਵਾਲ। ਮੁੰਡੇ ਦੀ ਪੜ੍ਹਾਈ +2 ਪਾਸ, ਡੇਟ ਆਫ ਬਰਥ ਨਵੰਬਰ 1993, ਕੱਦ 6 ਫੁੱਟ, ਪਰਿਵਾਰ ਕੋਲੇ ਜ਼ਮੀਨ ਦੇ 5 ਕਿੱਲੇ, ਇੱਕ ਭਰਾ ਉਹ ਅਮਰੀਕਾ ਰਹਿੰਦੇ ਨੇ, ਭੈਣ ਇੱਕ ਮੈਰਿਡ ਕੈਨੇਡਾ PR। ਮੁੰਡਾ ਖੇਤੀਬਾੜੀ ਦੇ ਨਾਲ ਪ੍ਰਾਈਵੇਟ ਜੌਬ ਕਰਦਾ ਹੈ, ਵਧੀਆ ਸੈਲਰੀ, ਪੱਗ ਵਾਲਾ ਨਸ਼ਾ ਰਹਿਤ ਮੁੰਡਾ, ਮੁੰਡਾ ਅਨਮੈਰਿਡ, ਪਿੰਡ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ, ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਜਾਂ ਜਨਰਲ ਕਾਸਟ ਵਿੱਚੋਂ ਘਰੇਲੂ ਕੁੜੀ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ। ਸ਼ਾਰਟ ਟਾਈਮ ਡਿਵੋਰਸ ਵਾਲੇ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ, ਪਰ ਕੋਈ ਬੱਚਾ ਨਾ ਹੋਵੇ। ਮਾਲਵਾ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰੋ ਸ਼ੇਅਰ, ਧੰਨਵਾਦ।